ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਕਾਂਗਰਸ ਦੇ ਸੀਨੀਅਰ ਲੀਡਰ ਨੇ Pargat Singh, ਜੋ ਕਿ ਇੱਕ ਵਿਧਾਇਕ ਵੀ ਨੇ, ਹੁਣ ਕਾਂਗਰਸ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ Pargat Singh ਉਹਨਾਂ ਨੂੰ ਜੰਮੂ ਕਸ਼ਮੀਰ Vidhan Sabha ਚੋਣਾਂ ਦੇ ਮੱਦੇਨਜ਼ਰ ਉਹਨਾਂ ਨੂੰ ਅਬਜ਼ਰਵਰ ਲਗਾ ਦਿੱਤਾ ਗਿਆ ਤੇ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ Pargat Singh ਨੇ ਕਿਹਾ ਕਿ ਅਸੀਂ ਬਖੂਬੀ ਇੱਥੋਂ ਜਿੱਤ ਵੀ ਹਾਸਲ ਕਰਾਂਗੇ। ਮੇਰੇ ਸਹਿਯੋਗੀ ਪ੍ਰਭ ਸਿੱਧੂ ਦੀ ਗੱਲਬਾਤ ਹੋਈ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸੋ ਇਸ ਸਮੇਂ ਸਾਡੇ ਨਾਲ ਕਾਂਗਰਸ ਦੇ ਵੱਡੇ ਲੀਡਰ Pargat Singh ਨੇ। ਪ੍ਰਗਟ ਜੀ, ਜਿਸ ਤਰ੍ਹਾਂ ਵੱਡੀ ਜ਼ਿੰਮੇਵਾਰੀ ਤੁਹਾਨੂੰ ਜੰਮੂ ਕਸ਼ਮੀਰ ਦੇ ਵਿੱਚ ਸੌਂਪੀ ਹੈ ਕਾਂਗਰਸ ਨੇ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਲੱਗਦਾ ਕਿ ਜਿਹੜਾ ਬੀਜੇਪੀ ਨੇ ਜੋ ਜੋ ਕਿਹਾ ਹੈਗਾ ਔਰ ਜੋ ਉਹਨਾਂ ਨੇ ਬਿਲਕੁਲ ਕੀਤਾ ਨਹੀਂ ਹੈ, ਕਿਉਂਕਿ ਮੈਂ ਹੁਣ ਉੱਧਰ ਹੀ ਆਇਆ ਹੈਗਾ J&K ਦੇ ਵਿੱਚ, ਔਰ ਕਿਉਂਕਿ ਜਦੋਂ ਲੋਕਾਂ ਨੂੰ ਮਿਲ ਰਹੇ ਹੈਗੇ ਆ ਤੇ ਉਹਨਾਂ ਦੀ ਜਿਹੜੀ ਫੀਲਿੰਗ ਹੈ ਉਹ ਇੰਟਾਇਰਲੀ ਬੀਜੇਪੀ ਦੇ ਅਗੇਂਸਟ ਹੈਗੀ ਹੈ।
ਜੀ।
ਔਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਜਿਹੜੀ ਇੰਡੀਆ ਗੱਠ ਜੋੜ ਹੈਗੀ ਆ, ਐਨਸੀ ਔਰ ਜਿਹੜੀ ਕਾਂਗਰਸ ਹੈ, ਉਹ ਮਿਲ ਕੇ ਸਰਕਾਰ ਇੱਥੇ ਜਿਹੜੀ ਬਣਾਊ।
ਜੀ ਪ੍ਰਗਟ ਜੀ, ਜਿਸ ਤਰ੍ਹਾਂ ਤੁਹਾਨੂੰ ਅਬਜ਼ਰਵਰ ਦੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਤੁਸੀਂ ਜ਼ਿੰਮੇਵਾਰੀ ਲੈਣ ਸਾਰ ਹੀ ਜੰਮੂ ਕਸ਼ਮੀਰ ਹੈ ਜਿਹੜਾ ਉਹ ਪਹੁੰਚ ਗਏ ਹੋ। ਸੋ ਇੱਥੇ 300 ਜਿਹੜੀ 70 ਹਟਾਈ ਗਈ ਸੀ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਰਿਸਪਾਂਸ ਦੇਖਣ ਨੂੰ ਮਿਲ ਰਿਹਾ?
ਦੇਖੋ, ਅਲਟੀਮੇਟਲੀ ਦੇਖੋ, ਸਲੋਲੀ ਸਲੋਲੀ ਕਾਂਗਰਸ ਨੇ ਵੀ ਇਹਦੀਆਂ ਬਹੁਤ ਕਲੌਜ਼ਸ ਜਿਹੜੀਆਂ ਹਟਾਈਆਂ ਸੀ। ਇਹਨਾਂ ਨੇ ਸਿਰਫ ਦੋ ਕਲੌਜ਼ਸ ਜਿਹੜੀਆਂ, ਔਰ ਉਹਦੇ ਵਿੱਚ ਵੀ ਇੱਕ ਕਲੌਜ਼ ਦੇ ਵਿੱਚ ਇਹਨਾਂ ਨੇ ਬੇਸਿਕਲੀ 15 ਸਾਲ ਦਾ ਡੋਮਿਸਾਈਲ ਜਿਹੜਾ ਉਹ ਉੱਥੇ ਦਾ ਹੋਣਾ ਚਾਹੀਦਾ, ਉਹ ਜਿਹੜਾ ਖਰੀਦ ਸਕਦਾ ਕੋਈ ਉਹਦੇ ਵਿੱਚ ਕੋਈ। ਔਰ ਇਹ ਜਿਹੜੀਆਂ ਹੈ ਵੀ ਸਾਰੀਆਂ ਜਿਹੜੀ ਹਟਾਈ ਵੀ ਆ, ਇਹ ਅਨਐਥੀਕਲ ਹੈਗੀ ਆ। ਦੇਖੋ, ਅਸੀਂ ਕਹਿੰਦੇ ਹੌਲੀ ਹੌਲੀ ਇਹਨੂੰ ਸਿਸਟਮ ਦੇ ਵਿੱਚ ਲੈ ਕੇ ਆਉਣਾ ਚਾਹੀਦਾ, ਬਟ ਇਹਨੂੰ ਕਹਿ ਲਓ ਕਿ ਜਿੱਥੇ ਪਬਲਿਕ ਪਾਰਟੀਸਪੇਸ਼ਨ ਨਹੀਂ ਹੈਗੀ, ਅਨਐਥੀਕਲੀ ਤੁਸੀਂ ਕਰਦੇ ਹੋ, ਉਹ ਮੈਨੂੰ ਲੱਗਦਾ ਕਿ ਕਾਂਗਰਸ ਉਹਦੇ ਖਿਲਾਫ ਹੈਗੀ।
ਜੀ ਪ੍ਰਗਟ ਜੀ, ਮੇਰਾ ਅਖੀਰਲਾ ਸਵਾਲ ਇਹ ਹੈ ਕਿ 10 ਸਾਲ ਹੋ ਗਏ ਇੱਥੇ ਇਲੈਕਸ਼ਨ ਹੋਏ ਨੂੰ, ਤਾਂ ਹੁਣ ਕਾਂਗਰਸ ਜਿਹੜੀ ਉਹ ਕਿਸ ਤਰ੍ਹਾਂ ਦੀ ਪ੍ਰਿਪਰੇਸ਼ਨ ਦੇ ਨਾਲ ਚੱਲ ਰਹੀ ਹੈ? ਤੁਸੀਂ ਕਿਸ ਤਰ੍ਹਾਂ ਦੀ ਆਪਣੀ ਜਿਹੜੀ ਜ਼ੋਰ ਲਗਾ ਰਹੇ ਹੋ?
ਦੇਖੋ, ਬੇਸਿਕਲੀ ਤਾਂ ਇੱਥੇ ਕੋਰਟ ਦੇ ਡੰਡੇ ਨਾਲ ਹੀ ਸੱਚੀ ਗੱਲ ਹੈ ਇਲੈਕਸ਼ਨ ਹੋ ਰਹੀ ਹੈ।
ਜੀ।
ਲੇਕਿਨ ਮੈਂ ਦੇਖ ਰਿਹਾ ਇੱਥੇ ਕਿ ਕਾਂਗਰਸ, ਖਾਸ ਕਰਕੇ ਰਾਹੁਲ ਗਾਂਧੀ ਪ੍ਰਤੀ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈਗਾ।
ਜੀ।
ਔਰ ਮੈਨੂੰ ਲੱਗਦਾ ਕਿ ਜਿਹੜਾ ਇਲੈਕਸ਼ਨ ਹੈਗਾ ਇਹਦੇ ਵਿੱਚ ਜਿਹੜੀ ਹੈਗੀ ਹੈ ਚੰਗੀਆਂ ਚੀਜ਼ਾਂ ਉੱਭਰ ਕੇ ਜਿਹੜੀਆਂ ਸਾਹਮਣੇ ਆਉਣਗੀਆਂ। ਔਰ ਵੈਸੇ ਵੀ ਬੀਜੇਪੀ ਦੇ ਵਿੱਚ ਕਾਫੀ ਇੱਥੇ ਵੀ ਲੜਾਈ ਝਗੜਾ ਜਿਹੜਾ ਉਹ ਕਾਫੀ ਜ਼ਿਆਦਾ ਆ।
ਜੀ, ਜ਼ਮੀਨੀ ਪੱਧਰ ਤੇ ਸਟੇਟ ਮਤਲਬ।
ਹਾਂ ਸਟੇਟ ਪੱਧਰ ਤੇ।
ਜੀ, ਜੀ, ਬਹੁਤ ਬਹੁਤ ਧੰਨਵਾਦ ਪ੍ਰਗਟ ਜੀ।
Thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।